ਜਰਨੈਲ ਜਗਰੂਪ ਸਿੰਘ ਜੀ ਚਾਹਲ,
ਨਾਲ ਹੀ
ਕਾਲਾ ਸਿੰਘ ਜੀ ਤੇ ਜਗਰੂਪ ਚਾਹਲ ਵੱਲੋਂ 1200 ਦਾ ਜੱਫੇ ਦੇ।
ਜੱਸਾ ਸਾਡਾ ਵੀਰ ਆਸਟ੍ਰੇਲੀਆ ਵਾਲਾ, ਮਾਨਕ ਸਿੱਧੂ,
ਮਨੀ ਸਿੱਧੂ ਤੇ ਸੁਖਾ ਸਪੇਨ ਵੱਲੋਂ 100 ਰੁਪਇਆ ਸਪੋਰਟ ਹੋਵੇਗਾ। ਬਲਦੇਵ ਸਿੰਘ ਜੋਸੇ ਵੱਲੋਂ 100 ਹੋਵੇਗਾ।
ਕਬੱਡੀ ਤੇ
ਲਓ ਜਿਹੜਾ ਸੋਹਣੀ ਵਧੀਆ ਮਾਲ ਲੈ ਕੇ ਵਾਪਸ ਆਉਂਦਾ ਹੋਇਆ। ਪੁਆਇੰਟ ਜਿਹੜਾ ਰੇਡਰ ਦਾ ਲੈ ਵੀ ਜਰਨੈਲ
ਤਾੜੀਆਂ ਮਾਰਦੇ, ਮੈਚ ਵਧੀਆ ਲੱਗਿਆ, ਫੁੱਲ ਮੈਚ। ਵਾਹ ਜੀ ਵਾਹ। ਆਜੋ ਜੀ, ਹੁਣ ਆਪਾਂ ਹਿਸਾਬ ਕਿਤਾਬ ਕਰ ਦਈਏ। ਸਾਡੇ ਵੀ ਬਾਜੂ USA, ਨਾਲ ਹੀ ਪਿੰਦਾ ਸਾਡਾ ਵੀਰ ਮੇਰੇ ਲਈ 100 ਰੁਪਿਆ, 100 ਰੁਪਿਆ ਸਾਡੇ ਵੀ ਸੋਨੀ ਜਰਮਨ,
ਸਾਡੇ ਜਰਨੈਲ ਸਿੰਘ ਜੀ ਬਲਦੇਵ ਸਿੰਘ ਜੀ USA ਵੱਲੋਂ 1100 ਰੁਪਏ ਦਿੱਤਾ ਜਾਵੇਗਾ।
ਕਰ ਰਹੇ ਸੀ।
ਦਰਸ਼ਨ ਸਿੰਘ ਜੀ, ਬਲਦੇਵ ਸਿੰਘ USA, Bhagwant Singh ਨੰਬਰਦਾਰ ਰਾਣਾ USA, ਉਹਨਾਂ ਵੱਲੋਂ ਬਹੁਤ ਸਾਰੇ ਮਾਇਆ ਦੇ ਗੱਫੇ ਪੁੱਜੇ ਨੇ। ਬਹੁਤ ਬਹੁਤ ਧੰਨਵਾਦ। ਜਿਹੜੀ ਟੀਮ ਜਿੱਤੀ ਹੈ, ਬਲਦੇਵ ਸਿੰਘ ਜੀ USA ਵੱਲੋਂ 1100।
ਜਿਹੜੇ ਆਕਾ ਦਾ ਸਤਪਾਲ ਜਿਹੜੀ ਆਕਾ ਦਾ ਵੇਰਵਾ ਤਲਵੰਡੀ
ਜੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ।
8.5 ਤੇ 8.5 ਨੇ 16।
ਜੀਤਿਆ, ਮੁਬਾਰਕਬਾਦ। ਰਾਸ਼ਟਰ ਕਹਿੰਦੇ ਬੈਸਟ ਜਾਫੀ ਰਿਹਾ ਤੁਹਾਡੇ ਲਈ
ਭਾਈ ਕੇ ਸੈਕਿੰਡ ਆ ਵੀਰੇ ਭਾਈ ਕੇ ਸੈਕਿੰਡ ਅੱਜ ਦੇ ਕਬੱਡੀ ਕੱਪ
ਸਿੰਘ ਜੀ ਲੰਬੜਦਾਰ ਰਾਣਾ USA, ਸਾਡੇ ਵੀਰ ਦਰਸ਼ਨ USA, Baldev Singh USA, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਇਹਨਾਂ ਨੇ ਮਾਣ ਬਖਸ਼ੇ ਨੇ ਖੇਡ ਕਬੱਡੀ ਨੂੰ।
ਨਾਲ ਹੀ ਸਾਡਾ ਵੀਰ ਸੋਨੀ ਜਨਮ ਤੇ ਗੋਪੀ ਆਸਟ੍ਰੇਲੀਆ ਵਾਲਾ ਮੇਰੇ ਲਈ 100 ਰੁਪਏ ਦੀ ਮਾਣ ਭੇਜਦਾ ਹੈ। ਨਾਲ ਪਾਣੀ ਵਾਲਿਆਂ ਨੂੰ ਵੀ ਮਾਇਆ ਦੇ ਗੱਫੇ ਦਿੱਤੇ ਜਾ ਰਹੇ ਨੇ।
ਜੀਤਾ ਜੰਡੀ ਬੜਾ ਜਾਫੀ ਅੱਜ ਦੇ ਕਬੱਡੀ ਕੱਪ ਦਾ, ਇਹ ਪਹਿਲੇ ਕਲੀਅਰ ਹੋ ਗਿਆ ਸੀ।
ਤਾੜੀਆਂ ਮਾਰ ਕੇ ਜੀਤਾ ਜੰਡੀ ਬੈਸਟ ਜਾਫੀ ਮੋਟਰਸਾਈਕਲ ਦਾ ਜੇਤੂ ਆ ਵੀਰੇ ਰਾਪੜ ਦੇ ਕਬੱਡੀ ਕੱਪ ਦਾ। ਵਾਹ ਜੀ ਵਾਹ।
ਕਾਲਾ 6 ਪੁਆਇੰਟ ਲਏ ਨੇ, ਕਾਲਾ ਹਠੂਰ ਬੈਸਟ ਰੇਡਰ ਹੈ। ਜੀਤਾ ਜੰਡੀ 7 ਪੁਆਇੰਟ ਲਏ ਨੇ, ਸਭ ਜੱਫੇ ਲਾਏ ਨੇ। ਜੀਤਾ ਬੈਸਟ ਜਾਫੀ ਹੈ, ਕਾਲਾ ਬੈਸਟ ਰੇਡਰ ਹੈ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਖਿਡਾਰੀਆਂ ਨੂੰ।
ਜੱਸੇ ਦੀ ਲਾਡਲੀ ਸੁਪੁੱਤਰੀ ਮਾਨਕ ਸਿੱਧੂ, ਉਸ ਵੀ ਦਾ ਧੰਨਵਾਦ ਕਰ ਰਿਹਾ ਸੀ ਵਿਸ਼ੇਸ਼ ਤੌਰ ਤੇ। ਨਾਲ ਸਾਡਾ ਵੀਰ ਕਰਨ ਵੀਰ, ਉਸ ਵੀ ਦਾ ਧੰਨਵਾਦ ਕਰ ਰਹੇ ਆ। ਮੈਚ ਸਮਾਪਤ ਆ ਜੀ। ਅੱਜ ਦਾ ਕਬੱਡੀ ਕੱਪ ਆਪਣੀਆਂ ਯਾਦਾਂ ਛੱਡਦਾ ਹੋਇਆ ਬੈਸਟ ਜਾਫੀ ਦਾ ਚੁਣਿਆ ਆਪਾਂ ਜੀਤਾ ਜੰਡੀ ਪਿੰਡ ਵਾਲਾ ਅਤੇ ਬੈਸਟ ਰੇਡਰ ਜਿਹੜਾ ਉਹ ਆਪਾਂ ਹੁਣੇ ਪੁੱਛ ਲੈਣ ਬੈਸਟ ਰੇਡਰ ਕਿਹੜਾ ਸੀ ਖੇਡ ਮੇਲੇ ਦਾ ਮੋਟਰਸਾਈਕਲ ਜੇਤੂ। ਬੈਸਟ ਰੇਡਰ ਜਿਹੜਾ ਕਾਲਾ ਠੂਰ ਦਾ ਮੇਰੇ ਵੀਰੋ ਅੱਜ ਦਾ ਜਿਹੜਾ ਬੈਸਟ ਧਾਵੇ ਚੁਣਿਆ ਗਿਆ ਹੈ ਅਤੇ ਬੈਸਟ ਜਾਫੀ ਜਿਹੜਾ ਮੇਰੇ ਵੀਰੋ ਉਹ ਨੋਟ ਕਰ ਲਿਓ ਜੀ, ਜੀਤਾ ਜੰਡੀ ਵਾਲਾ। ਨਾਲ ਹੀ ਅਸੀਂ ਸਾਰੇ ਵੀਰਾਂ ਦਾ ਧੰਨਵਾਦ ਕਰ ਰਹੇ ਹਾਂ ਸੀ। ਸਮੁੱਚੀ ਕਮੇਟੀ ਵਧਾਈ ਦੀ ਪਾਤਰ ਪਬੜਾ ਪ੍ਰਧਾਨ ਸਾਡਾ, ਇਹਦੇ ਵੱਲੋਂ ਮੇਰੇ ਲਈ 100 ਰੁਪਇਆ ਭੇਜਦਾ, ਮੇਰੇ ਬੋਲਣ ਖੁਸ਼ ਹੋ ਕੇ ਪਬੜਾ ਪ੍ਰਧਾਨ ਇਸ ਵੀਰ ਦਾ ਧੰਨਵਾਦ ਕਰ ਰਿਹਾ ਸੀ। ਸਾਰੇ ਸਤਿਕਾਰਯੋਗ ਨੇ, ਇਹਨਾਂ ਦੇ ਵੀਰਾਂ ਦੇ ਬੜੇ ਵੱਡੇ ਸਹਿਯੋਗ ਨੇ ਮੇਰੇ ਵੀਰੋ। ਸਾਰੇ ਸੋਨੀ ਵਰਗੇ, ਕਿੰਦੇ ਵਰਗੇ, ਪਬੜਾ ਪ੍ਰਧਾਨ ਸਾਡਾ ਵੀਰ, ਨਾਲ ਹੀ ਕਿੰਦੇ ਵਰਗੇ, ਨਾਲ ਹੀ ਸੋਨੂ ਵਰਗੇ, ਅਵਤਾਰ ਵਰਗੇ, ਨੀਟੂ ਵਰਗੇ, ਸਾਰੇ ਵੀਰਾਂ ਦਾ ਸਾਡਾ ਵਿੱਕੀ ਢਾਬੇ ਵਾਲਾ, ਇਹਦੇ ਵੱਲੋਂ ਮਾਂ ਦੇ ਗੱਫੇ ਭੇਜੇ ਗਏ ਨੇ ਮੇਰੇ ਲਈ, ਇਸ ਵੀਰ ਦਾ ਧੰਨਵਾਦ ਕਰ ਰਿਹਾ। ਸਾਰੇ ਵੀਰਾਂ ਸਤਿਕਾਰਯੋਗ ਨੇ ਸਾਰੇ ਸਾਡੇ ਵੀਰ। ਇੱਕ ਵਾਰੀ ਫੇਰ ਇਸ ਸਮੁੱਚੀ ਕਮੇਟੀ ਦਾ ਧੰਨਵਾਦ ਕਰ ਰਿਹਾ। ਨੋਟਾਂ ਦਾ ਮੀਂਹ ਵਰ ਗਿਆ, ਅਗਲੇ ਸਾਲ ਆਪਾਂ ਝੋਲੇ ਲੈ ਕੇ ਆਇਆ ਕਰਾਂਗੇ, ਖਿਡਾਰੀ ਵੀ ਤੇ ਕਮੈਂਟੇਟਰ ਵੀ ਝੋਲੇ ਲੈ ਕੇ ਆਇਆ ਕਰਨਗੇ ਅਗਲੇ ਸਾਲ ਨੂੰ।
ਨਾਲ ਸਾਡੀ ਬਾਜੀ USA ਦੇ ਪਿੰਦੇ ਵੱਲੋਂ ਮੇਰੇ ਲਈ 100 ਰੁਪਏ ਦੇ ਮਾਨ ਨੇ। ਧੰਨਵਾਦ ਕਰ ਰਿਹਾ ਸਾਰੇ ਵੀਰਾਂ ਦਾ। ਰੱਬ ਵਰਗੇ ਆ ਰੂਹਾਂ ਦਰਸ਼ਕ ਵੀਰ ਪਹੁੰਚੇ ਨੇ। ਜੇਕਰ ਕਿਸੇ ਦੇ ਖਿਲਾਫ ਬੋਲਿਆ ਗਿਆ ਹੋਵੇ ਤਾਂ ਮੈਂ ਤੁਹਾਡਾ ਆਪਣਾ ਛੋਟਾ ਵੀ ਲੱਕੀ ਟੱਟ, ਕਿਸੇ ਵੀ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਜਿਉਂਦੇ ਰਹੇ ਤਾਂ ਮੇਰੀ ਫੇਰ ਮਿਲਾਂਗੇ। ਸਾਰੇ ਦਰਸ਼ਕ ਵੀਰ, ਸਮੁੱਚੀ ਕਮੇਟੀ ਦਾ ਆਪਾਂ ਇੱਕ ਵਾਰੀ ਫਿਰ ਧੰਨਵਾਦ ਕਰ ਦਈਏ।
ਹੋ ਗਿਆ ਮਾਨਤਾਨ ਦਬਾਵਾਂ ਨਹੀਂ ਕਮਾਂ। ਸੇਵਾ ਦੱਸ ਵੀਰੇ, ਹੁਣ ਮੇਰੇ ਜੋ ਯਾਰ ਆਪਾਂ ਚੱਲਦੇ ਬੱਕਾ ਮੇਰੀ ਬੱਸ ਵੀਰੇ ਚੱਲਦੇ।
ਅਸੀਂ ਸਮੁੱਚੇ ਦਰਸ਼ਕੀ ਵੀਰਾਂ ਦਾ ਤੇ NRI ਵੀਰਾਂ ਦਾ ਇੱਕ ਵਾਰੀ ਫਿਰ ਧੰਨਵਾਦ ਕਰਦੇ। ਟੈਂਟਾਂ ਵਾਲੇ ਵੀਰਾਂ ਦੀ ਬੜੀ ਸਖਤ ਡਿਊਟੀ ਸੀ। ਕੰਡੇ ਵਾਲੇ ਵੀਰ ਸਾਡੇ ਵੀਰ ਕੁਲਜੀਤ ਗਰੇਵਾਲ ਅਤੇ ਨਾਲ ਹੀ ਸਾਡਾ ਵੀਰ ਗੋਰਾ ਅਤੇ ਨਾਲ ਹੀ ਸਾਡਾ ਵੀਰ ਲੰਬੜਦਾਰ, ਇਹਨਾਂ ਦੀ ਸਾਡੇ ਵੀਰ ਕੰਡੇ ਦੀ ਡਿਊਟੀ ਟਾਈਆਂ ਨੇ ਪਾਈਆਂ ਨੇ। ਸਾਡਾ ਵੀਰ ਸੋਨੀ ਵਰਗੇ, ਸੋਨੂ ਵਰਗੇ, ਸਾਡੇ ਵੀਰ ਸਾਡਾ ਸੋਨੀ ਵਰਗੇ ਦਾ ਧੰਨਵਾਦ ਕਰ ਰਹੇ ਅਸੀਂ। ਸਾਰੇ ਵੀਰਾਂ ਦਾ ਇੱਕ ਵਾਰੀ ਫਿਰ ਧੰਨਵਾਦ ਕਰ ਦਈਏ, ਕਿਉਂਕਿ ਮੇਰੇ ਵੀਰ ਜਿਹੜੇ ਖੇਡ ਮੇਲੇ ਐਵੇਂ ਨਹੀਂ ਹੁੰਦੇ, ਇਹ ਇਕੱਲੇ ਬੰਦੇ ਦੇ ਵੱਸ ਦਾ ਰੋਗ ਨਹੀਂ, ਇਹ ਰਲ ਮਿਲ ਕੇ ਕਬੱਡੀ ਕੱਪ ਕਰਵਾਏ ਜਾਂਦੇ ਨੇ। ਇਹ ਅੱਜ ਪਰਮਾਤਮਾ ਦੀ ਅਪਾਰ ਕਿਰਪਾ ਦੇ ਸਦਕਾ ਇਹ ਸਹੀ ਮੇਰੇ ਤਰੀਕੇ ਦੇ ਨਾਲ ਇਹ ਟੂਰਨਾਮੈਂਟ ਸਿਰੇ ਚੜ੍ਹਿਆ ਹੈ। ਨਾਲ ਹੀ ਸਾਡੇ ਬਲਦੇਵ ਸਿੰਘ USA ਮੇਰੇ ਲਈ 100 ਰੁਪਏ ਦੇ ਮਾਨ ਹੋਰ ਭੇਜਦੇ, ਧੰਨਵਾਦ ਕਰਦੇ ਹਾਂ ਅਸੀਂ ਬਲਦੇਵ ਸਿੰਘ USA। ਇਹੋ ਜਿਹੇ ਦਾਨੀ ਸੱਜਣ ਜਿਉਂਦੇ ਰਹਿਣ, ਕਿਉਂਕਿ ਸਾਡੇ ਕਿਹੜਾ ਹੁਣ ਟਰਾਲੇ ਚੱਲਦੇ ਨੇ ਮੇਰੇ ਵੀਰੋ, ਇਹੋ ਜਿਹੇ ਸਿਰ ਤੇ ਸਾਡੇ ਵੀਰੇ ਘਰ-ਬਾਰ ਚੱਲਦੇ, ਧੰਨਵਾਦ ਕਰ ਰਹੇ ਹਾਂ ਅਸੀਂ। ਸਾਉਣ ਵਾਲੇ ਵੀਰ ਨੂੰ ਬੇਨਤੀ ਕਰੋ, ਹਜੇ ਕੰਮ ਚਾਲੂ ਆ, ਹਜੇ ਰੁਪਈਏ ਖਤਮ ਨਹੀਂ ਹੋਏ ਦਾਨੀ ਸੱਜਣਾ ਕੋਲ। ਮੈਂ ਕਹਾਂਗੇ ਬਾਜ ਦੋ ਵਾਰੀ ਨੂੰ।
ਨਾਲ ਹੀ ਸਾਡੇ ਵੀਰ ਜਿਹੜੇ ਬਾਊਂਸਰ ਵੀਰ ਸਾਡੇ ਹਰੇਕ ਡਿਊਟੀਆਂ ਦੇ ਰਹੇ ਨੇ, ਇਹਨਾਂ ਦੇ ਸਭ ਤੋਂ ਸਖਤ ਡਿਊਟੀਆਂ ਹੁੰਦੀਆਂ ਨੇ। ਇਹਨਾਂ ਵੀਰਾਂ ਦਾ ਸਮੁੱਚੀ ਕਮੇਟੀ ਵੱਲੋਂ ਧੰਨਵਾਦ ਕਰਦੇ, ਜੀ ਆਖਦੇ ਅਸੀਂ ਇਹਨਾਂ ਵੀਰਾਂ ਦਾ ਤੇ ਉਹਨਾਂ ਦੇ ਬਹੁਤ ਵੱਡੇ ਵੱਡੇ ਸਹਿਯੋਗ ਨੇ ਸਾਡੇ ਵੀਰਾਂ ਦੇ। ਸਾਰੇ ਵੀਰਾਂ ਦਾ ਇੱਕ ਵਾਰੀ ਫਿਰ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਬਾਊਂਸਰ ਸਾਡੇ ਵੀਰਾਂ ਦਾ। ਸਾਰੀ ਸਮੁੱਚੀ ਕਮੇਟੀ ਦਾ ਫਿਰ ਧੰਨਵਾਦ। ਬਹੁਤ ਵਧੀਆ ਸਾਊਂਡ ਆ ਗੱਬਰ ਸਾਊਂਡ ਸਾਡੇ ਵੀਰ ਦੀ, ਸਟੂਡੀਓ ਵਾਲੇ ਵੀਰ ਦਾ ਵੀ ਆਪਾਂ ਧੰਨਵਾਦ ਕਰ ਰਹੇ ਹਾਂ ਕਿ ਉਹਨਾਂ ਦੀ ਬਦੌਲਤ ਸਾਡੀ ਆਵਾਜ਼ ਤੁਹਾਡੇ ਕੰਨਾਂ ਤੱਕ ਪਹੁੰਚ ਰਹੀ ਹੈ। ਨਾਲ ਸਾਡੇ ਵੀਰ ਬਲਦੇਵ USA ਅਤੇ ਸਾਡਾ ਵੀਰ ਰਾਣਾ ਸਿੱਧੂ USA ਅਤੇ ਨਾਲ ਸਾਡੇ ਵੀਰ ਭਗਤਾ ਸਿੱਧੂ USA ਅਤੇ ਨਾਲ ਹੀ ਬਲਦੇਵ ਸਿੰਘ USA 500 ਰੁਪਇਆ ਮੇਰੇ ਲਈ ਹੋਰ ਭੇਜਦੇ ਨੇ। USA ਵਾਲੇ ਵੀਰਾਂ ਵੱਲੋਂ 500 ਰੁਪਏ ਸਾਡੇ ਨੂੰ ਹੋਰ ਭੇਜਦੇ, ਧੰਨਵਾਦ ਕਰਨਾ ਵੀਰਾਂ ਦਾ, ਕਿਉਂਕਿ USA ਵਾਲੇ ਵੀਰਾਂ ਨੇ ਬੜੇ ਰੁਪਈਏ ਵੰਡੇ ਨੇ, 500 ਰੁਪਇਆ ਮੇਰੇ ਲਈ ਹੋਰ ਭੇਜਦੇ ਨੇ। ਇਹਨਾਂ ਵੀਰਾਂ ਧੰਨਵਾਦ ਕਰ ਰਿਹਾ ਸੀ। ਹਜੇ ਪੈਸੇ ਖਤਮ ਨਹੀਂ ਹੋਏ, ਆਪਾਂ ਖਤਮ ਕਰਕੇ ਜਾਵਾਂਗੇ, ਰੁਪਈਏ ਵਾਧੂ ਨੇ ਸਾਡੇ ਵੀਰਾਂ ਦੇ ਕੋਲ। ਨਾਲ ਹੀ ਬਲਜਿੰਦਰ ਸਿੰਘ ਸਿੱਧੂ USA, ਇਹਨਾਂ ਵੀਰਾਂ ਦਾ ਧੰਨਵਾਦ ਕਰ ਰਿਹਾ ਸੀ। ਨਾਲ ਹੀ ਵਿੱਕੀ ਸਾਡਾ ਵੀਰ ਵੈਸ਼ਨੂੰ ਢਾਬੇ ਵਾਲਾ 500 ਰੁਪਈਆ, ਨਾਲ ਸਾਡਾ ਵੀ ਗੋਰਾ, ਨਾਲ ਹੀ ਪਵਨਾ ਪ੍ਰਧਾਨ, ਇਹਨਾਂ ਵੱਲੋਂ 500 ਰੁਪਏ ਮੇਰੇ ਲਈ ਭੇਜਦੇ ਨੇ, ਧੰਨਵਾਦ ਕਰ ਰਹੇ ਸੀ ਵੀਰਾਂ ਦਾ ਵਿਸ਼ੇਸ਼ ਤੌਰ ਤੇ।
ਹੁਣ ਆ ਗਿਆ ਆਪਣਾ ਬਾਈ ਭਾਜੀ ਦਾ ਕੱਲ ਦਾ ਫਰੀ ਬਾਅਦ
ਨਾਲ ਹੀ ਸਾਡਾ ਵੀਰ ਗੋਰਾ ਵੈਸ਼ਨੂੰ ਢਾਬੇ ਵਾਲਾ ਤੇ ਨਾਲ ਹੀ ਸਾਡਾ ਵੀ ਵਿੱਕੀ ਵੈਸ਼ਨੂੰ ਢਾਬੇ ਵਾਲਾ ਅਤੇ ਗੋਰਾ ਸਾਡਾ ਵੀਰ ਸੋਨੀ ਬੁੱਕਸ਼ਾਪ ਵਾਲਾ, ਪਵਨਾ ਪ੍ਰਧਾਨ ਦਾ ਵੱਲੋਂ 500 ਰੁਪਈਆ ਤੇ ਨਾਲ ਸਾਡਾ ਵੀਰ ਸੋਨੀ ਜਰਮਨ ਵਾਲਾ ਤੇ ਗੋਪੀ ਆਸਟ੍ਰੇਲੀਆ ਵਾਲਾ, ਇਹਨਾਂ ਵੱਲੋਂ 100 ਰੁਪਏ ਮੇਰੇ ਹੋਰ ਭੇਜਿਆ ਗਿਆ, ਧੰਨਵਾਦ ਕਰ ਰਹੇ ਸੀ।
ਗੇਟ ਦੀ ਚਾਬੀ ਉਹਨੂੰ ਕਿ ਕਿੱਥੇ ਵੀ ਪੱਕੇ ਖੰਡਲ ਕੋਲੇ।
ਕਾਕੇ ਖੰਡਲ ਕੋਲ ਵੀਰੇ ਉੱਧਰ ਆਪਣੇ ਮੇਨ ਗੇਟ ਦੀ ਚਾਬੀ ਆ, ਦਮਦਮਾ ਸਾਹਿਬ ਵਾਲੀ ਦੇ ਸਾਈਡ ਗੇਟ ਆ, ਉਹ ਵੀਰੋ ਕਾਕਾ ਖੰਡਲ ਚਾਬੀ ਫੜਾ ਦੇਵੇ ਸਾਨੂੰ, ਤਾਂ ਜੋ ਆਪਾਂ ਆਪਣੇ ਜਿਹੜੇ ਸਾਧਨ ਕੱਢ ਸਕੀਏ। ਸਾਡੇ ਕਾਕਾ ਖੰਡਲ। ਸਾਡੀ ਬੇਨਤੀ ਆ ਫਾਸਟ ਜਿਹੜੀ ਟੀਮ ਸੈਕਿੰਡ ਵਾਲੇ ਵੀਰੇ ਕਿੱਥੇ ਆ? ਉਹ ਤਲਵੰਡੀ ਭਾਈ ਵਾਲੇ ਵੀਰੇ, ਤਲਵੰਡੀ ਭਾਈ ਵਾਲੇ ਆਪਣਾ ਕੱਪ ਦੇ 51,000 ਰੁਪਏ ਇੱਥੇ ਗਿਣ ਲਓ ਵੀਰੇ ਪੈਸੇ ਆਪਣੇ।
ਨਾਲ ਸਾਹਿਬ ਬਾਜੀ USA ਤੋਂ ਪਿੰਡੇ ਵੀਰ ਦਾ ਧੰਨਵਾਦ ਕਰ ਰਹੇ ਸੀ। ਵੀਰੇ 51,000 ਰੁਪਏ ਇੱਥੇ ਗਿਣ ਲਓ ਆਪਣੇ ਪੈਸੇ, ਬਾਅਦ ਵਿੱਚ ਰੌਲਾ ਪੈ ਜਾਂਦਾ। ਨਾਲ ਹੀ ਜੀਤਾ ਜੰਡੀ ਵਾਲਾ ਬੈਟ ਜਾਂ ਰੇਡਰ ਬੈਟ ਜਾਫੀ ਆਈ ਦੇਖਣ ਮੇਲੇ ਦਾ ਅਤੇ ਬੈਸਟ ਰੇਡਰ ਜਿਹੜਾ ਕਾਲਾ ਖੂਰ ਵਾਲਾ ਦੋਨੇ ਮੋਟਰਸਾਈਕਲ। ਮੁਬਾਰਕਾਂ ਨੇ ਮੇਰੇ ਵੀਰੋ ਤੁਹਾਨੂੰ ਇਹਨਾਂ ਵੀਰਾਂ ਨੂੰ ਅੱਜ ਰੱਖ ਦਾ ਕਬੱਡੀ ਕੱਪ। ਪਾਤਾ ਸਿੰਘ ਸਿੱਧੂ ਸਰਪੰਚ ਸਾਹਿਬ ਵਧਾਈ ਦੇ ਪਾਤਰ ਹੋ ਤੁਸੀਂ, ਨਾਲ ਸਮੁੱਚੀ ਕਮੇਟੀ ਤੋਂ ਉਹਨਾਂ ਦੇ ਵੀਰ ਸਾਡੇ ਸੋਨੂ ਤੇ ਸੋਨੀ ਕਿੰਦੂ ਵਰਗੇ, ਗੋਰੀ ਵਰਗੇ ਸਾਰੇ ਸਤਿਕਾਰਯੋਗ ਨੇ, ਧੰਨਵਾਦ ਕਰ ਰਹੇ ਹਾਂ ਅਸੀਂ।